ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਅੱਜ punjab ਮੰਤਰੀ ਮੰਡਲ ਦੀ ਬੜੀ ਅਹਿਮ ਮੀਟਿੰਗ ਹੈ ਔਰ ਮੁੱਖ ਮੰਤਰੀ ਦੇ ਘਰ ਦੇ ਵਿੱਚ ਇਹ ਬੈਠਕ ਜੋ ਹੈ ਸੱਦੀ ਗਈ ਹੈ। ਸੋ ਜ਼ਰੂਰ ਇਸ ਉੱਪਰ ਗੱਲ ਸਾਂਝੀ ਕਰਿਓ, ਕਿਉਂਕਿ ਪਤਾ ਲੱਗਿਆ ਕਿ ਲੈਂਡ ਪੁਲਿੰਗ ਮਾਮਲੇ ਤੇ ਵਿਚਾਰ ਤੋਂ ਬਾਅਦ ਜੋ ਹੈ ਕਈ ਅਹਿਮ ਅਤੇ ਵੱਡੇ ਖਾਸ ਐਲਾਨ ਵੀ ਕੀਤੇ ਜਾ ਸਕਦੇ ਨੇ। ਸੋ ਇਹ ਕਿਸ ਤਰ੍ਹਾਂ ਦੇ ਐਲਾਨ ਰਹਿ ਸਕਦੇ ਨੇ, ਪੂਰਾ ਵਿਸ਼ਲੇਸ਼ਣ ਜ਼ਰੂਰ ਸਾਂਝਾ ਕਰਿਓ। ਲੈਂਡ ਪੁਲਿੰਗ ਜਿਹੜੀ ਪਾਲਿਸੀ ਹੈ, ਉਸ ਨੂੰ ਲੈ ਕੇ ਇਸ ਵੇਲੇ ਸਥਿਤੀ ਕਿਸ ਤਰ੍ਹਾਂ ਦੀ ਬਣੀ ਹੋਈ ਹੈ ਔਰ ਕਿਸ ਤਰ੍ਹਾਂ ਦੇ ਫੈਸਲੇ punjab ਸਰਕਾਰ ਨੂੰ ਲੈਣੇ ਪੈ ਸਕਦੇ ਨੇ?
ਦੇਖੋ, ਅੱਜ ਬਹੁਤ ਹੀ ਮਹੱਤਵਪੂਰਨ punjab ਮੰਤਰੀ ਮੰਡਲ ਦੀ ਬੈਠਕ ਹੈ। Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਘਰ ਇਹ ਮੰਤਰੀ ਮੰਡਲ ਦੀ ਬੈਠਕ ਰੱਖੀ ਗਈ ਹੈ। ਹਾਲਾਂਕਿ ਇਹਦਾ ਸਮਾਂ ਜਿਹੜਾ ਦਸ ਵਜੇ ਦੇ ਕਰੀਬ ਦੱਸਿਆ ਜਾ ਰਿਹਾ ਹੈ। ਏਜੰਡਾ ਇਸ ਕੈਬਨਿਟ ਦੀ ਮੀਟਿੰਗ ਬਾਰੇ ਹਜੇ ਤੱਕ ਸਾਰਵਜਨਿਕ ਨਹੀਂ ਹੋਇਆ, ਪਰ ਮੰਨਿਆ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਸਾਰੇ ਮੰਤਰੀ ਮੁੱਖ ਮੰਤਰੀ ਦੀ ਅਗਵਾਈ ਦੇ ਵਿੱਚ ਲੈਂਡ ਪੁਲਿੰਗ ਯੋਜਨਾ ਦੇ ਉੱਤੇ ਬਹੁਤ ਗਹਿਰੀ ਵਿਚਾਰ ਚਰਚਾ ਕਰਨਗੇ। ਹੁਣ ਤਿੰਨ ਚਾਰ ਤਰ੍ਹਾਂ ਦੇ ਸਵਾਲ ਨੇ। ਉਸ ਤੋਂ ਪਹਿਲਾਂ ਮੈਂ ਇਹ ਗੱਲ ਜ਼ਰੂਰ ਸਾਂਝੀ ਕਰਦਾ ਕਿ ਆਮ ਆਦਮੀ ਪਾਰਟੀ ਵੱਲੋਂ ਪਾਰਟੀ ਪੱਧਰ ਤੇ ਲੈਂਡ ਪੁਲਿੰਗ ਯੋਜਨਾ ਦਾ ਆਮ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਅਸਰ ਹੈ, ਆਮ ਲੋਕਾਂ ਦੀ ਕੀ ਫੀਡਬੈਕ ਹੈ, ਕਿਸਾਨ ਸੰਗਠਨ, ਪੋਲੀਟੀਕਲ ਪਾਰਟੀਆਂ ਜਿਸ ਤਰ੍ਹਾਂ ਦੇ ਧਰਨੇ ਪ੍ਰਦਰਸ਼ਨ ਕਰ ਰਹੀਆਂ ਨੇ, ਉਸ ਤੋਂ ਬਾਅਦ ਜ਼ਮੀਨ ਤੇ ਕਿਸ ਤਰ੍ਹਾਂ ਦੀਆਂ ਸਥਿਤੀਆਂ ਬਣ ਰਹੀਆਂ ਨੇ, ਇੱਕ ਪੂਰੀ ਫੀਡਬੈਕ ਆਮ ਆਦਮੀ ਪਾਰਟੀ ਨੇ ਹਾਸਲ ਕੀਤੀ ਹੈ। ਹੁਣ ਮੰਨਿਆ ਇਹ ਜਾ ਰਿਹਾ ਹੈ ਕਿ ਇਸ ਫੀਡਬੈਕ ਦੇ ਆਧਾਰ ਦੇ ਉੱਤੇ ਹੀ ਆਮ ਆਦਮੀ ਪਾਰਟੀ ਲਗਭਗ ਇਹ ਫੈਸਲਾ ਤਾਂ ਕਰ ਚੁੱਕੀ ਹੈ ਕਿ ਅਸੀਂ ਲੈਂਡ ਪੁਲਿੰਗ ਯੋਜਨਾ ਦੇ ਉੱਪਰ ਅੱਗੇ ਵਧਣਾ ਹੈ ਜਾਂ ਨਹੀਂ ਵਧਣਾ, ਪਰ ਵੱਖ-ਵੱਖ ਪਹਿਲੂ ਨੇ ਜਿਹੜੇ ਉਹ ਹਜੇ ਵੀ ਆਮ ਆਦਮੀ ਪਾਰਟੀ ਵਿਚਾਰ ਰਹੀ ਹੈ। ਹੁਣ ਅੱਜ ਮੰਤਰੀ ਮੰਡਲ ਦੀ ਬੈਠਕ ਦੇ ਵਿੱਚ ਜਿਹੜੀ ਸਰਕਾਰ ਨੇ ਔਰ ਪਾਰਟੀ ਨੇ ਫੀਡਬੈਕ ਲਈ ਹੈ ਇਸ ਯੋਜਨਾ ਦੇ ਬਾਰੇ ਦੇ ਵਿੱਚ, ਉਹਦੇ ਪ੍ਰਭਾਵਾਂ ਦੇ ਉੱਤੇ ਵੀ ਚਰਚਾ ਹੋ ਸਕਦੀ ਹੈ। ਔਰ ਲੈਂਡ ਪੁਲਿੰਗ ਯੋਜਨਾ ਨੂੰ ਦੋ ਤਰੀਕੇ ਨਾਲ ਇਸ ਵਕਤ ਆਮ ਆਦਮੀ ਪਾਰਟੀ ਦੇਖ ਰਹੀ ਹੈ। ਪਹਿਲਾ ਤਰੀਕਾ ਤਾਂ ਅਗਰ ਆਮ ਆਦਮੀ ਪਾਰਟੀ ਇਸੇ ਸਟੈਂਡ ਤੇ ਕਾਇਮ ਰਹਿੰਦੀ ਹੈ ਕਿ ਅਸੀਂ ਲੈਂਡ ਪੁਲਿੰਗ ਯੋਜਨਾ ਨੂੰ ਹਰ ਹਾਲਤ ਦੇ ਵਿੱਚ ਲਾਗੂ ਕਰਾਂਗੇ, ਅਸੀਂ ਇਸ ਯੋਜਨਾ ਨੂੰ ਵਾਪਸ ਨਹੀਂ ਲੈਣਾ, ਤੇ ਫਿਰ ਇਹਦੇ ਨਫੇ ਨੁਕਸਾਨ ਕੀ ਹੈ, ਇਹਦੇ ਤੇ ਵਿਚਾਰ ਕਰ ਰਹੀ ਹੈ ਆਮ ਆਦਮੀ ਪਾਰਟੀ। ਔਰ ਇਹਦੇ ਨਾਲ ਨਾਲ ਇਹ ਸੋਚ ਵਿਚਾਰ ਚੱਲ ਰਹੀ ਹੈ ਕਿ ਅਗਰ ਅਸੀਂ ਲੈਂਡ ਪੁਲਿੰਗ ਯੋਜਨਾ ਵਾਪਸ ਲੈਂਦੇ ਹਾਂ ਤੇ ਫਿਰ ਇਹਦਾ ਨਫਾ ਨੁਕਸਾਨ ਕੀ ਹੈ, ਕੀ ਵਿਰੋਧੀ ਇਹਨੂੰ ਜਿੱਤ ਦੇ ਰੂਪ ਦੇ ਵਿੱਚ ਤਾਂ ਨਹੀਂ ਪ੍ਰਚਾਰਨਗੇ, ਕੀ ਲੈਂਡ ਪੁਲਿੰਗ ਯੋਜਨਾ ਵਾਪਸ ਲੈਣ ਦਾ ਨੈਗੇਟਿਵ ਇੰਪੈਕਟ, ਮਾੜਾ ਅਸਰ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਤਾਂ ਨਹੀਂ ਪਏਗਾ, ਕੀ ਸਤਾਈ ਦੀਆਂ ਚੋਣਾਂ ਜਾਂ ਉਸ ਤੋਂ ਪਹਿਲਾਂ ਹੋਣ ਵਾਲੀਆਂ ਜ਼ਿਮਨੀ ਚੋਣਾਂ ਤੇ ਲੈਂਡ ਪੁਲਿੰਗ ਦਾ ਕਿਸ ਰੂਪ 'ਚ ਪ੍ਰਭਾਵ ਪੈ ਸਕਦਾ ਹੈ, ਇਹਦੇ ਉੱਪਰ ਵੀ ਲਗਾਤਾਰ ਫੀਡਬੈਕ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਨੇ ਹਾਸਲ ਕੀਤੀ ਹੈ। ਸੋ ਮੰਨਿਆ ਇਹ ਜਾ ਰਿਹਾ ਹੈ ਕਿ ਜੋ ਹਾਲਾਤ ਬਣੇ ਨੇ, ਜੇ ਅਸੀਂ ਕਿਸਾਨਾਂ ਦੀ ਗੱਲ ਕਰੀਏ ਤੇ ਦੋ ਦਿਨ ਪਹਿਲਾਂ ਕਿਸਾਨਾਂ ਨੇ ਪੰਜਾਬ ਦੇ ਵਿੱਚ ਜ਼ਿਲ੍ਹਾ ਪੱਧਰ ਤੇ ਧਰਨੇ ਪ੍ਰਦਰਸ਼ਨ ਕੀਤੇ। ਕੱਲ੍ਹ ਵੀ ਕਈ ਥਾਈਂ ਧਰਨੇ ਪ੍ਰਦਰਸ਼ਨ ਜਾਰੀ ਰਹੇ। ਕੱਲ੍ਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਦੋਂ ਲੁਧਿਆਣਾ ਦੇ ਵਿੱਚ ਰਵਾਇਤੀ ਖੇਡਾਂ, ਸਾਡੇ ਪਸ਼ੂ ਪ੍ਰੇਮੀ, ਸਾਡੇ ਜਾਨਵਰ ਪ੍ਰੇਮੀ ਜਿਹੜੇ ਇਹਨਾਂ ਦੀਆਂ ਖੇਡਾਂ ਕਰਾਉਂਦੇ ਨੇ ਔਰ ਜਿਨ੍ਹਾਂ ਦੀ ਪੰਜਾਬ ਦੀ ਪੇਂਡੂ ਸੱਭਿਅਤਾ ਦੇ ਵਿੱਚ ਬਹੁਤ ਵੱਡੀ ਹਿੱਸੇਦਾਰੀ ਹੈ, ਭੂਮਿਕਾ ਹੈ, ਮਹੱਤਵ ਹੈ, ਇਹ ਰਵਾਇਤੀ ਖੇਡਾਂ ਕੱਲ੍ਹ ਉਹਨਾਂ ਨੇ ਦੁਬਾਰਾ ਸ਼ੁਰੂ ਕਰਾਈਆਂ। ਤੇ ਕੱਲ੍ਹ ਜਿਸ ਰਾਹ ਤੋਂ ਉਹਨਾਂ ਨੇ ਵਾਪਸ ਜਾਣਾ ਸੀ, ਉਸ ਰਾਹ 'ਚ ਵੀ ਕਈ ਜਗ੍ਹਾ ਤੇ ਕਿਸਾਨ ਜਥੇਬੰਦੀਆਂ ਵੱਲੋਂ ਵਿਰੋਧ ਪ੍ਰਦਰਸ਼ਨ ਕੀਤੇ ਗਏ। ਹੁਣ ਸਵਾਲ ਇਹ ਹੈ ਕਿ ਭਗਵੰਤ ਮਾਨ, ਕਈ ਫੈਸਲੇ ਭਗਵੰਤ ਮਾਨ ਦੇ ਅਜਿਹੇ ਨੇ ਜਿਨ੍ਹਾਂ ਨੂੰ ਪੂਰੇ ਪੰਜਾਬ ਦੀ ਕਿਸਾਨੀ ਸਿਰ ਮੱਥੇ ਤੇ ਲੈ ਰਹੀ ਹੈ, ਬਹੁਤ ਖੁਸ਼ੀ ਨਾਲ ਉਹਨਾਂ ਨੂੰ ਪ੍ਰਵਾਨ ਕੀਤਾ ਜਾ ਰਿਹਾ ਹੈ। ਝੋਨਾ ਪੰਦਰਾਂ ਦਿਨ ਪਹਿਲਾਂ ਲਾਉਣ ਦਾ ਫੈਸਲਾ ਕੀਤਾ। ਪੰਜਾਬ ਦੇ ਵਿੱਚ ਨਹਿਰੀ ਪਾਣੀ ਤਰੇਹਠ ਪਰਸੈਂਟ ਤੱਕ ਵਰਤੋਂ ਹੋਈ, ਇੱਕੀ ਪਰਸੈਂਟ ਤੋਂ ਵੱਧ ਕੇ ਜਿਹੜਾ ਅਸੀਂ ਭਾਖੜੇ ਤੋਂ ਲੈਂਦੇ ਹਾਂ, ਟੇਲਾਂ ਤੱਕ ਪਾਣੀ ਪੁੱਜਿਆ, ਨਹਿਰੀ ਪਾਣੀ ਖੇਤਾਂ 'ਚ ਆਉਣ ਲੱਗ ਗਿਆ ਔਰ ਦਿਨੇ ਬਿਜਲੀ ਦੀ ਸਪਲਾਈ ਮਿਲ ਰਹੀ ਹੈ। ਇਹ ਉਹ ਫੈਸਲੇ ਨੇ ਜਿਹੜੇ ਸਿੱਧੇ ਰੂਪ ਦੇ ਵਿੱਚ ਸਾਡੀ ਪੇਂਡੂ ਜਿਹੜੀ ਸਾਡੀ ਜਨਸੰਖਿਆ, ਪਿੰਡਾਂ ਵਾਲੀ ਜਨਸੰਖਿਆ, ਕਿਸਾਨੀ ਜਨਸੰਖਿਆ, ਉਹਨੂੰ ਪ੍ਰਭਾਵਿਤ ਕਰਦੇ ਨੇ ਔਰ ਚੰਗੇ ਪਾਸੇ ਪ੍ਰਭਾਵਿਤ ਕਰ ਰਹੇ ਨੇ। ਪਰ ਇੱਕ ਪਾਸੇ ਲੈਂਡ ਪੁਲਿੰਗ ਯੋਜਨਾ ਹੈ ਜਿਹਦੇ ਵਿੱਚ ਵੱਡੀ ਗਿਣਤੀ ਕਿਸਾਨ ਵਿਰੋਧ ਤੇ ਉਤਰੇ ਆਏ ਨੇ, ਕਿਸਾਨ ਸੰਗਠਨ ਵੀ ਵਿਰੋਧ ਤੇ ਉਤਰੇ ਆਏ ਨੇ। ਔਰ ਮੇਰਾ ਇਹ ਮੰਨਣਾ ਹੈ ਕਿ ਅੱਜ ਦੇ ਸਮੇਂ 'ਚ ਜਾਂ ਪਹਿਲੋਂ ਵੀ ਕਿਸੇ ਵੀ ਸਰਕਾਰੀ ਧਿਰ ਨੇ ਅਗਰ ਇਹ ਸਮਝਣ ਜਾਂ ਸੋਚਣ ਦੀ ਕੋਸ਼ਿਸ਼ ਕੀਤੀ ਕਿ ਪੰਜਾਬ ਦੀ ਕਿਸਾਨੀ ਤੋਂ ਬਿਨਾਂ ਸਰਕਾਰਾਂ ਆਪਣੀਆਂ ਯੋਜਨਾਵਾਂ ਨੂੰ ਔਰ ਆਪਣੇ ਫੈਸਲਿਆਂ ਨੂੰ ਲਾਗੂ ਕਰ ਲੈਣਗੀਆਂ, ਇਹ ਅਸੰਭਵ ਲੱਗਦਾ ਹੈ। ਅਸੀਂ ਆਰਡੀਨੈਂਸ ਆਏ ਨਰਿੰਦਰ ਮੋਦੀ ਜੀ ਦੀ ਸਰਕਾਰ ਵੱਲੋਂ, ਤਿੰਨ ਖੇਤੀ ਕਾਨੂੰਨ ਆਏ, ਕਿਸਾਨਾਂ ਨੇ ਬਹੁਤ ਵੱਡੇ ਧਰਨੇ ਕੀਤੇ, ਸੱਤ ਸੌ ਦੇ ਕਰੀਬ ਕਿਸਾਨਾਂ ਦੀਆਂ ਸ਼ਹੀਦੀਆਂ ਹੋਈਆਂ, ਪਰ ਆਖਿਰਕਾਰ ਕੇਂਦਰ ਸਰਕਾਰ ਨੂੰ ਤਿੰਨੋਂ ਕਾਨੂੰਨ ਵਾਪਸ ਲੈਣੇ ਪਏ ਜਿਨ੍ਹਾਂ ਨੂੰ ਕਿਸਾਨਾਂ ਨੇ ਤਿੰਨ ਕਾਲੇ ਕਾਨੂੰਨਾਂ ਦਾ ਨਾਮ ਦਿੱਤਾ। ਤੇ ਹੁਣ ਲੈਂਡ ਪੁਲਿੰਗ ਯੋਜਨਾ ਨੂੰ ਵੀ ਕਿਸਾਨ ਕਾਲੀ ਪਾਲਿਸੀ ਦਾ ਨਾਮ ਦੇ ਰਹੇ ਨੇ। ਔਰ ਸਰਕਾਰ ਅਗਰ ਇਹ ਮੰਨਦੀ ਹੈ ਕਿ ਚੰਗੇ ਕੰਮਾਂ ਦੇ ਬਾਵਜੂਦ ਵੀ ਲੈਂਡ ਪੁਲਿੰਗ ਯੋਜਨਾ ਕਿਸਾਨ ਮਨਜ਼ੂਰ ਕਰ ਲੈਣਗੇ, ਵੱਡੀ ਗਿਣਤੀ, ਬਹੁ ਗਿਣਤੀ ਕਿਸਾਨ ਲੈਂਡ ਪੁਲਿੰਗ ਯੋਜਨਾ ਨੂੰ ਪ੍ਰਵਾਨ ਨਹੀਂ ਕਰਨਗੇ। ਔਰ ਅਗਰ ਸਰਕਾਰ ਇਹ ਮਹਿਸੂਸ ਕਰਦੀ ਹੈ, ਪੰਜਾਬ ਵਾਲੀ ਵੀ, ਕਿ ਕਿਸਾਨਾਂ ਦਾ ਅੰਦੋਲਨ ਜਾਂ ਕਿਸਾਨ ਜਥੇਬੰਦੀਆਂ ਦੀ ਭੂਮਿਕਾ ਦਾ ਕੋਈ ਫਰਕ ਨਹੀਂ ਪੈਂਦਾ, ਤੇ ਸ਼ਾਇਦ ਫਿਰ ਸਰਕਾਰ ਭੁਲੇਖੇ 'ਚ ਹੈ, ਗਲਤੀ 'ਚ ਹੈ। ਹੁਣ ਤੱਕ ਸਰਕਾਰ ਨੂੰ ਸਾਡੀਆਂ ਵੱਖ-ਵੱਖ ਇੰਟੈਲੀਜੈਂਸ ਏਜੰਸੀਆਂ ਦੀ ਫੀਡਬੈਕ ਮਿਲ ਚੁੱਕੀ ਹੋਣੀ ਹੈ। ਸੋ ਜਿਹੜੀ ਗੱਲ ਮੈਂ ਪਹਿਲਾਂ ਕੀਤੀ ਕਿ ਫੀਡਬੈਕ ਕਿਸਾਨ ਕੋਲੇ ਆ ਗਈ ਹੈ, ਅੱਜ ਮੰਤਰੀ ਮੰਡਲ ਦੀ ਬੈਠਕ ਦੇ ਵਿੱਚ ਇਹ ਸਾਰੀ ਫੀਡਬੈਕ ਲਗਾਤਾਰ ਵਿਚਾਰੀ ਜਾਣੀ ਹੈ। ਪਿਛਲੇ ਕਈ ਦਿਨਾਂ ਤੋਂ ਕਿਸਾਨ ਫੀਡਬੈਕ ਹਾਸਲ ਕਰ ਰਹੇ ਸੀ। ਹੋਰ ਤਾਂ ਹੋਰ ਲੈਂਡ ਪੁਲਿੰਗ ਯੋਜਨਾ ਨੇ ਸੁਖਬੀਰ ਸਿੰਘ ਬਾਦਲ ਔਰ ਸੁਖਬੀਰ ਸਿੰਘ ਬਾਦਲ ਦੇ akali dal ਦੇ ਬਹੁਤ ਸਾਰੇ ਅਜਿਹੇ ਲੀਡਰ ਤੇ ਵਲੰਟੀਅਰਸ ਨੂੰ ਬਾਹਰ ਕੱਢ ਦਿੱਤਾ, ਉਹ ਸੜਕਾਂ ਤੇ ਆ ਗਏ ਨੇ। ਜਿਹੜੇ akali dal ਦੇ ਵਰਕਰ, ਵਲੰਟੀਅਰ, ਲੀਡਰ ਪਿਛਲੇ ਕਈ ਮਹੀਨਿਆਂ ਤੋਂ, ਲਗਭਗ ਇੱਕ ਸਾਲ ਤੋਂ, ਜਦੋਂ ਦੇ ਸੁਖਬੀਰ ਸਿੰਘ ਬਾਦਲ ਤਨਖਾਹੀਆ ਐਲਾਨੇ ਗਏ ਸੀ, ਲਗਭਗ ਉਸ ਵੇਲੇ ਦੇ ਹੀ ਕੋਈ ਬਹੁਤ ਵੱਡੀ ਸਰਗਰਮ ਭੂਮਿਕਾ ਅਦਾ ਨਹੀਂ ਕਰ ਰਹੇ ਸੀ। ਹਾਲਾਂਕਿ ਲੁਧਿਆਣਾ ਦੀ ਜ਼ਿਮਨੀ ਚੋਣ ਤੋਂ ਪਹਿਲਾਂ ਹੀ, ਲਗਭਗ ਚੋਣ ਪ੍ਰਚਾਰ ਦੇ ਦਰਮਿਆਨ ਹੀ ਲੈਂਡ ਪੁਲਿੰਗ ਵਾਲਾ ਜਿੰਨ ਬੋਤਲ ਚੋਂ ਬਾਹਰ ਨਿਕਲਿਆ ਸਕੀਮ ਦੇ ਰੂਪ ਦੇ ਵਿੱਚ। ਉਸ ਵੇਲੇ ਤੋਂ ਹੀ ਸੁਖਬੀਰ ਬਾਦਲ ਵੀ ਧਰਨਿਆਂ ਤੇ, ਕਾਂਗਰਸ ਵੀ ਧਰਨਿਆਂ ਤੇ, punjab 'ਚ ਬੀਜੇਪੀ ਵੀ ਇਹਦੇ ਖਿਲਾਫ ਅੰਦੋਲਨ ਕਰ ਰਹੀ ਹੈ ਔਰ ਬੀਜੇਪੀ ਕਿਸਾਨਾਂ ਦੇ ਨੇੜੇ ਹੋਈ ਹੈ ਪਿਛਲੇ ਦਿਨਾਂ ਦੇ ਵਿੱਚ, ਜਦੋਂ ਦਾ ਇਹ ਲੈਂਡ ਪੁਲਿੰਗ ਵਾਲਾ ਮਾਮਲਾ ਭਖਿਆ। ਔਰ shiromani akali dal ਸੁਖਬੀਰ ਬਾਦਲ ਦੀ ਅਗਵਾਈ ਦੇ ਵਿੱਚ ਉਹਨਾਂ ਨੇ ਵੀ ਬੜੀ ਤੇਜ਼ੀ ਦੇ ਨਾਲ ਪ੍ਰੋਗਰਾਮ ਕੀਤੇ ਨੇ। ਲੁਧਿਆਣੇ ਪ੍ਰੋਟੈਸਟ ਕੀਤਾ ਹੈ, ਮੋਹਾਲੀ ਪ੍ਰੋਟੈਸਟ ਕੀਤਾ ਤੇ ਹੁਣ ਬਠਿੰਡੇ ਕਰਨਾ ਹੈ। ਸੋ ਸਰਕਾਰ ਕੋਲੇ ਸਾਰੀ ਫੀਡਬੈਕ ਹੈ ਕਿ ਸਰਕਾਰ ਦੇ ਚੰਗੇ ਕੰਮਾਂ ਦੇ ਮੁਕਾਬਲੇ ਅਗਰ ਲੈਂਡ ਪੁਲਿੰਗ ਯੋਜਨਾ ਦੀ ਨੈਗੇਟਿਵਿਟੀ ਵਾਲਾ ਇੰਪੈਕਟ ਵੱਧ ਗਿਆ ਤੇ ਦੋ ਸੌ ਵੀਹ ਸੌ ਸਤਾਈ ਤੋਂ ਪਹਿਲਾਂ ਫਿਰ ਰਾਹ ਔਖੇ ਹੋ ਸਕਦੇ ਨੇ ਔਰ ਤਰਨ ਤਾਰਨ ਦੀ ਜ਼ਿਮਨੀ ਚੋਣ ਤੇ ਸਭ ਤੋਂ ਵੱਧ ਪ੍ਰਭਾਵ ਇਸ ਲੈਂਡ ਪੁਲਿੰਗ ਦੀ ਯੋਜਨਾ ਦਾ ਪੈ ਸਕਦਾ ਹੈ। ਸੋ ਇਸ ਕਰਕੇ ਜਿਹੜੀ ਅੱਜ ਦੀ ਮੰਤਰੀ ਮੰਡਲ ਦੀ ਬੈਠਕ ਹੈ, ਉਹਦੇ ਤੇ ਸਰਕਾਰ ਲੈਂਡ ਪੁਲਿੰਗ ਦੇ ਮਸਲੇ ਤੇ ਜ਼ਰੂਰ ਵਿਚਾਰ ਕਰੇਗੀ ਔਰ ਇਸ ਯੋਜਨਾ ਤੇ ਅੱਜ ਕੋਈ ਨਾ ਕੋਈ ਫੈਸਲਾ ਆ ਸਕਦਾ, ਭਾਵੇਂ ਤਾਂ ਕਿਸਾਨਾਂ ਦੇ ਲਈ ਖੁਸ਼ਖਬਰੀ ਦੇ ਰੂਪ ਚ ਆਵੇ ਕਿ ਸਰਕਾਰ ਜਿਹੜੀ ਕਿਸਾਨਾਂ ਦੀ ਮੰਗ ਹੈ ਲੈਂਡ ਪੁਲਿੰਗ ਯੋਜਨਾ ਨੂੰ ਲੈ ਕੇ ਕਿ ਮੁਫਤ ਚ ਜ਼ਮੀਨਾਂ ਨਹੀਂ ਲਈਆਂ ਜਾਣਗੀਆਂ। ਇਹ ਵੀ ਹੋ ਸਕਦਾ ਹੈ ਕਿ ਸਰਕਾਰ ਕੋਈ ਇਸ ਤਰੀਕੇ ਦਾ ਬੰਦੋਬਸਤ ਬਣਾਵੇ ਕਿ ਅਸੀਂ ਕਿਸਾਨਾਂ ਦੀ ਜ਼ਮੀਨ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਖਰੀਦੀਏ। ਅਗਰ ਇਹ ਸੰਭਵ ਨਹੀਂ ਹੈ ਤਾਂ ਸਰਕਾਰ ਕਿਸਾਨਾਂ ਦੀ ਸਹਿਮਤੀ ਦੇ ਲਈ, ਸਹਿਮਤੀ ਬਣਾਉਣ ਦੇ ਲਈ ਕਿਸਾਨਾਂ ਦੇ ਨਾਲ ਕੋਈ ਕਮੇਟੀ, ਕੋਈ ਮੀਟਿੰਗ ਦਾ ਸੱਦਾ ਦੇ ਸਕਦੀ ਹੈ, ਕਿਸੇ ਕਮੇਟੀ ਦਾ ਗਠਨ ਕਰ ਸਕਦੀ ਹੈ ਸਰਕਾਰ ਕਿ ਅਸੀਂ ਕਿਸਾਨਾਂ ਦੀ ਔਰ ਸਰਕਾਰ ਦੀ ਇੱਕ ਸਾਂਝੀ ਕਮੇਟੀ ਬਣਾ ਕੇ ਲੈਂਡ ਪੁਲਿੰਗ ਲੈਂਡ ਪੁਲਿੰਗ ਯੋਜਨਾ ਤੇ ਫੈਸਲਾ ਕਰਦੇ ਹਾਂ। ਇਹ ਵੀ ਹੋ ਸਕਦਾ ਹੈ ਕਿ ਸਰਕਾਰ ਇਸ ਯੋਜਨਾ ਨੂੰ ਮੁਲਤਵੀ ਕਰਨ ਦਾ ਫੈਸਲਾ ਕਰੇ। ਸੋ ਫੈਸਲਾ ਸਰਕਾਰ ਨੇ ਕਰਨਾ ਹੈ ਕਿ ਕਿਹੜੀ ਆਪਸ਼ਨ ਸਰਕਾਰ ਚੁਣਦੀ ਹੈ। ਪਰ ਇਹ ਵੀ ਹੋ ਸਕਦਾ ਹੈ ਕਿ ਅਗਰ ਮੰਤਰੀ ਮੰਡਲ ਦੀ ਬੈਠਕ ਦੇ ਵਿੱਚ ਆਪਸੀ ਗੱਲਬਾਤ ਮੰਤਰੀਆਂ ਦੇ ਵਿੱਚ ਔਰ ਫੀਡਬੈਕ ਤੋਂ ਬਾਅਦ ਅਗਰ ਮੰਤਰੀ ਮੰਡਲ ਕਿਸੇ ਇੱਕ ਨਤੀਜੇ ਤੇ ਨਹੀਂ ਪਹੁੰਚਦਾ ਤੇ ਹੋ ਸਕਦਾ ਹੈ ਹਜੇ ਸਰਕਾਰ ਉਸੇ ਤਰ੍ਹਾਂ ਚੁੱਪੀ ਬਣਾ ਕੇ ਚੁੱਪ ਚਪੀਤੇ ਇਹਦੇ ਤੇ ਹੋਰ ਫੀਡਬੈਕ ਲਵੇ ਤੇ ਆਉਣ ਵਾਲੇ ਦਿਨਾਂ 'ਚ ਫੈਸਲੇ ਕਰੇ। ਪਰ ਜ਼ਰੂਰ ਇਹ ਮੁੱਦਾ ਬਹੁਤ ਵੱਡਾ ਹੋ ਗਿਆ ਔਰ bhagwant mann ਦੀ ਸਰਕਾਰ ਨੂੰ ਇਹਦਾ ਹੱਲ ਕੱਢਣਾ ਪੈਣਾ ਹੈ, ਨਹੀਂ ਤਾਂ ਜਿਹੜੇ ਚੰਗੇ ਕੰਮ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹਨਾਂ ਦੇ ਉੱਤੇ ਲੈਂਡ ਪੁਲਿੰਗ ਦੀ ਸਕੀਮ ਦਾ ਮਾੜਾ ਪ੍ਰਭਾਵ ਵੱਧ ਸਕਦਾ, ਜਿਹਦੇ ਨਾਲ ਆਮ ਆਦਮੀ ਪਾਰਟੀ ਨੂੰ ਦਿੱਕਤ ਹੋ ਸਕਦੀ ਹੈ ਆਉਣ ਵਾਲੇ ਸਮੇਂ ਦੇ ਵਿੱਚ।
ਦੋਨੋਂ ਸਰਕਾਰਾਂ, ਸਾਡੀ ਸਟੇਟ ਦੀ ਗਵਰਨਮੈਂਟ ਲੈਂਡ ਪੂਲਿੰਗ ਦੇ ਤਹਿਤ punjab ਦੇ ਕਿਸਾਨਾਂ ਦੀ ਜ਼ਮੀਨ ਧੱਕੇ ਨਾਲ ਹਥਿਆਉਣਾ ਚਾਹ ਰਹੀ ਹੈ ਔਰ ਕੇਂਦਰ ਸਰਕਾਰ ਧੱਕੇ ਨਾਲ ਫ੍ਰੀ ਟ੍ਰੇਡ ਐਗਰੀਮੈਂਟ ਕਰਕੇ ਖੇਤੀ ਨੂੰ, ਖੇਤੀ ਧੰਦੇ ਨੂੰ ਚੌਪਟ ਕਰਨ ਦੇ ਲਈ ਔਰ ਅਮਰੀਕਾ ਦੇ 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 ਕੋਲੋਂ ਕਿਸਾਨਾਂ ਦੀ ਲੁੱਟ ਕਰਵਾਉਣ ਦੇ ਲਈ ਤੁਰੀ ਹੋਈ ਹੈ। ਔਰ ਇਹਨਾਂ ਦੋਨਾਂ ਪ੍ਰੋਗਰਾਮਾਂ ਨੂੰ ਲੈ ਕੇ ਸਾਡਾ ਇਹ ਸੀ ਅੱਜ ਦੀ ਫਰੀ ਆਪਣੀ ਜਿਹੜੀ ਪ੍ਰੈਸ ਕਾਨਫਰੰਸ, ਇਹਦੇ 'ਚ ਸਾਡਾ ਇਹ ਹੈ ਕਿ ਅਸੀਂ ਸੱਤ ਤਰੀਕ ਨੂੰ, ਸੱਤ ਅਗਸਤ ਨੂੰ punjab ਦੇ ਲੁਧਿਆਣਾ ਡਿਸਟ੍ਰਿਕਟ ਦੇ ਵਿੱਚ ਜੋਧਾ ਪਿੰਡ ਦੇ ਵਿੱਚ ਲੱਖਾਂ ਕਿਸਾਨਾਂ ਦਾ ਇਕੱਠ ਕਰਕੇ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਇੱਕ ਵੱਡੀ ਮੂਵਮੈਂਟ ਕਰਾਂਗੇ ਔਰ ਉਹਦੇ ਵਿੱਚ ਸਾਡੀ ਭਾਵਨਾ ਹੈ ਕਿ ਅਸੀਂ ਸਰਕਾਰ ਨੂੰ ਪਿੱਛੇ ਧੱਕਾਂਗੇ।
ਡੱਲਾ ਜੀ, punjab ਸਰਕਾਰ ਦੀ ਲੈਂਡ ਪੁਲਿੰਗ ਪਾਲਿਸੀ ਜਿਹੜੀ ਹਾਲ ਹੀ ਦੇ ਵਿੱਚ ਜੋ ਹੈ ਨੋਟੀਫਾਈ ਕੀਤੀ ਗਈ ਹੈ, ਇਸ ਦੇ ਉੱਪਰ ਸਮਾਜਿਕ ਕਾਰਕੁਨ ਨੇ ਜਿਹੜੇ ਨਵਿੰਦਰ ਪੀਕੇ singh ਅਤੇ ਸਮਿਤਾ ਕੌਰ ਵੱਲੋਂ punjab ਅਤੇ haryana ਹਾਈ ਕੋਰਟ ਦੇ ਵਿੱਚ ਜੋ ਹੈ ਇੱਕ ਲੋਕ ਹਿੱਤ ਪਟੀਸ਼ਨ ਦਾਇਰ ਕਰਕੇ ਇਸ ਨੂੰ ਖਾਰਿਜ ਕਰਨ ਦੀ ਮੰਗ ਕੀਤੀ ਗਈ ਹੈ। ਇਸ ਦੇ ਉੱਪਰ ਵੀ ਪੂਰੀ ਜਾਣਕਾਰੀ ਤੇ ਤੁਹਾਡੀ ਟਿੱਪਣੀ ਜ਼ਰੂਰ ਸਾਂਝੀ ਕਰਿਓ।
ਦੇਖੋ, ਦੋ ਸਮਾਜਿਕ ਕਾਰਕੁਨ ਨੇ, ਉਹਨਾਂ ਦੇ ਨਾਮ ਨੇ ਨਵਿੰਦਰ ਪੀਕੇ singh ਅਤੇ ਸਮਿਤਾ ਕੌਰ। ਇਹਨਾਂ ਵੱਲੋਂ ਆਪਣੇ ਵਕੀਲਾਂ ਦੇ ਜ਼ਰੀਏ punjab ਅਤੇ haryana ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਗਈ ਹੈ। ਸਾਹਿਰ singh ਵਿਰਕ ਇੱਕ ਵਕੀਲ ਨੇ ਔਰ ਇੱਕ ਨੇ ਵੀ ਬੀ ਗੋਦਾਰਾ। ਇਹਨਾਂ ਦੇ ਜ਼ਰੀਏ punjab ਅਤੇ haryana ਹਾਈ ਕੋਰਟ ਦੇ ਵਿੱਚ ਕੱਲ ਪਟੀਸ਼ਨ ਪਾਈ ਗਈ ਹੈ, ਜਿਸ ਦੇ ਵਿੱਚ ਮੰਗ ਕੀਤੀ ਗਈ ਹੈ ਕਿ punjab ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਹੈ ਇਸ ਨੂੰ ਰੱਦ ਕੀਤਾ ਜਾਵੇ। ਕਈ ਤਰ੍ਹਾਂ ਦੇ ਹਵਾਲੇ ਅਦਾਲਤ ਦੇ ਵਿੱਚ ਦਿੱਤੀ ਗਈ ਐਪਲੀਕੇਸ਼ਨ ਦੇ ਵਿੱਚ ਦਿੱਤੇ ਗਏ ਨੇ। ਇੱਕ ਤਾਂ ਉਹਨਾਂ ਨੇ ਇਹ ਕਿਹਾ ਕਿ ਜਿਹੜੀ ਇਹ ਪਾਲਿਸੀ ਹੈ ਇਹਦੇ ਸਮਾਜਿਕ ਅਤੇ ਵਾਤਾਵਰਣਿਕ ਪ੍ਰਭਾਵ ਕੀ ਹੋਣਗੇ, ਇਹਦਾ ਮੁਲਾਂਕਣ ਨਾ ਕੀਤਾ ਗਿਆ, ਨਾ ਜਨਤਕ ਤੌਰ ਤੇ ਕੀਤਾ ਗਿਆ ਕਿ ਇਹਦਾ ਸਮਾਜਿਕ ਤੇ ਵਾਤਾਵਰਣਿਕ ਪ੍ਰਭਾਵ ਕਿਸ ਰੂਪ ਦੇ ਵਿੱਚ ਜਾਏਗਾ, ਕਿਉਂਕਿ ਪਹਿਲਾਂ ਚੌਵੀ ਹਜ਼ਾਰ ਤੱਕ ਇਕੱਲੇ ਲੁਧਿਆਣੇ ਦੀ ਹੈ, ਫਿਰ ਚੁਤਾਲੀ ਹਜ਼ਾਰ ਏਕੜ ਦੀ ਗੱਲ ਆਈ ਤੇ ਹੁਣ ਇਹ ਉਪਜਾਊ ਜ਼ਮੀਨ ਹੈ, ਲਗਭਗ ਸਾਰੀ ਜ਼ਮੀਨ ਦੇ ਉੱਤੇ ਹੀ ਖੇਤੀ ਹੁੰਦੀ ਹੈ ਔਰ ਸਨਅਤੀ ਕੇਂਦਰ ਲੁਧਿਆਣਾ ਦੇ ਵਿੱਚ ਸਭ ਤੋਂ ਵੱਧ ਜ਼ਮੀਨ ਹੈ ਜਿਹੜੀ ਉਹ ਲੈਂਡ ਪੁਲਿੰਗ ਸਕੀਮ ਦੇ ਦਾਇਰੇ ਦੇ ਵਿੱਚ ਆ ਰਹੀ ਹੈ। ਹੁਣ ਜਿਹੜੀ ਪਟੀਸ਼ਨ ਪਾਈ ਗਈ ਹੈ ਅਦਾਲਤ ਦੇ ਵਿੱਚ, ਇਹ ਤਰਕ ਵੀ ਦਿੱਤੇ ਗਏ ਨੇ ਕਿ ਨਿਰਪੱਖ ਮੁਆਵਜ਼ਾ, ਜਿਹੜੀ ਨਿਰਪੱਖ ਮੁਆਵਜ਼ਾ ਨੀਤੀ ਹੈ ਜਾਂ ਜਿਹੜੇ ਲੋਕ ਪ੍ਰਭਾਵਿਤ ਹੋਣਗੇ ਲੈਂਡ ਪੁਲਿੰਗ ਸਕੀਮ ਦੇ ਚੱਲਦੇ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਪਹਿਲਾਂ ਜਿਨ੍ਹਾਂ ਦੀ ਰੋਜ਼ੀ ਰੋਟੀ ਇਸ ਉਪਜਾਊ ਜ਼ਮੀਨ ਤੇ ਹੋਣ ਵਾਲੀ ਖੇਤੀ ਤੇ ਆਧਾਰਿਤ ਸੀ ਜਾਂ ਖੇਤੀ ਨਾਲ ਜੁੜੇ ਸਹਾਇਕ ਧੰਦਿਆਂ ਤੇ ਆਧਾਰਿਤ ਸੀ, ਉਹ ਲੋਕ ਜਿਹੜੇ ਬੇਰੁਜ਼ਗਾਰ ਹੋਣਗੇ ਜਾਂ ਉਹਨਾਂ ਦੇ ਪੁਨਰਵਾਸ ਦੇ ਸੰਬੰਧ ਦੇ ਵਿੱਚ ਕੀ ਕਿਸੇ ਤਰ੍ਹਾਂ ਦੀ ਮੁਲਾਂਕਣ ਕੀਤਾ ਗਿਆ ਕਿਸੇ ਤਰ੍ਹਾਂ ਦਾ, ਕੋਈ ਸਮੀਖਿਆ ਕੀਤੀ ਗਈ ਹੈ, ਕੋਈ ਉਹਦੇ ਤੇ ਰਿਪੋਰਟਾਂ ਤਿਆਰ ਕੀਤੀਆਂ ਗਈਆਂ ਨੇ, ਉਹਨਾਂ ਲੋਕਾਂ ਦੇ ਪੁਨਰਵਾਸ ਦੇ ਸਬੰਧ 'ਚ ਕੋਈ ਉਪਾਅ ਜਨਤਕ ਕੀਤੇ ਗਏ ਨੇ ਜਾਂ ਬਣਾਏ ਗਏ ਨੇ। ਇਸ ਤਰ੍ਹਾਂ ਦੇ ਵਿਸ਼ੇ ਇਸ ਪਾਲਿਸੀ ਦੇ ਵਿੱਚ ਲਏ ਗਏ ਨੇ। ਔਰ ਚੌਵੀ ਹਜ਼ਾਰ ਤੋਂ ਵੱਧ ਵਾਹੀਯੋਗ ਜ਼ਮੀਨ ਹੈ ਜਿਹੜੀ ਕਿਹਾ ਗਿਆ ਕਿ ਸ਼ਹਿਰੀਕਰਨ ਅਤੇ ਵਿਕਾਸ ਦੀ ਆੜ 'ਚ ਇਹ ਲੈਂਡ ਪੁਲਿੰਗ ਦੇ ਜ਼ਰੀਏ ਐਕਵਾਇਰ ਕੀਤੀ ਜਾ ਰਹੀ ਹੈ। ਔਰ ਇੱਕੀ ਹਜ਼ਾਰ ਜਿਹੜੀ ਏਕੜ ਹੈ ਉਹਨੂੰ ਸਨਅਤੀ ਪਸਾਰ ਦੇ ਤੌਰ ਤੇ ਰੱਖਿਆ ਗਿਆ। ਹੁਣ ਇਹ ਵੀ ਦਾਅਵਾ ਕੀਤਾ ਗਿਆ ਹੈ ਕਿ ਇਹ ਜਿਹੜੀ ਜ਼ਮੀਨ ਹੈ ਉਪਜਾਊ ਹੈ ਔਰ punjab ਕਿਉਂਕਿ ਦੇਸ਼ ਦੇ ਲਈ ਅੰਨ ਭੰਡਾਰ ਦੇ ਰੂਪ ਦੇ ਵਿੱਚ ਇੱਕ ਬਹੁਤ ਹੀ ਮਹੱਤਵਪੂਰਨ ਮਹੱਤਵਪੂਰਨ ਭੂਮਿਕਾ ਅਦਾ ਕਰਦਾ ਹੈ, ਇਸ ਕਰਕੇ ਇਹ ਅਗਰ ਜ਼ਮੀਨ ਤੋਂ ਖੇਤੀਬਾੜੀ ਹਟਦੀ ਹੈ ਤੇ ਇਹਦੇ ਨਾਲ ਕਿਤੇ ਨਾ ਕਿਤੇ ਸਾਡੇ punjab ਦੇ ਵੀ ਔਰ ਦੇਸ਼ ਦੇ ਵੀ ਅੰਨ ਭੰਡਾਰਾਂ ਤੇ ਖਤਰੇ ਖੜੇ ਹੋ ਸਕਦੇ ਨੇ। ਇਸ ਤਰੀਕੇ ਦੇ ਸ਼ੰਕੇ ਜਿਹੜੇ ਨੇ ਉਹ ਖੜੇ ਕੀਤੇ ਗਏ ਨੇ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਅਦਾਲਤ ਇਸ ਪਬਲਿਕ ਇੰਟਰਸਟ ਲਿਟੀਗੇਸ਼ਨ ਦੇ ਉੱਤੇ ਆਪਣਾ ਰੁਖ ਕੀ ਰੱਖਦੀ ਹੈ। ਹਜੇ ਇਹ ਅਦਾਲਤ ਦੇ ਵਿੱਚ ਦਿੱਤੀ ਗਈ ਹੈ। ਆਉਂਦੇ ਦਿਨਾਂ ਦੇ ਵਿੱਚ ਇਸ ਪਟੀਸ਼ਨ ਦੇ ਉੱਤੇ ਕਿਸ ਤਰ੍ਹਾਂ ਦੀ ਕਾਰਵਾਈ ਅੱਗੇ ਹੁੰਦੀ ਹੈ, ਕੀ ਪ੍ਰੋਸੀਡਿੰਗ ਹੁੰਦੀ ਹੈ, ਉਹ ਵੀ ਜਾਣਨਾ ਸਮਝਣਾ ਬਹੁਤ ਮਹੱਤਵਪੂਰਨ ਹੋਵੇਗਾ। ਸੋ ਉਹਦਾ ਸਾਨੂੰ ਇੰਤਜ਼ਾਰ ਕਰਨਾ ਪਏਗਾ। ਪਰ ਕੱਲ ਚੰਡੀਗੜ੍ਹ ਦੇ ਵਿੱਚ ਅਮਨ ਅਰੋੜਾ, ਜਿਹੜੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਵੀ ਨੇ ਔਰ ਕੈਬਨਿਟ ਮੰਤਰੀ ਨੇ ਵੀ, ਉਹਨਾਂ ਨੇ ਵੀ ਪੱਤਰਕਾਰਾਂ ਦੇ ਕਈ ਸਵਾਲਾਂ ਦੇ ਜਵਾਬ ਦੇ ਵਿੱਚ ਆਪਣਾ ਪੱਖ ਰੱਖਿਆ।
ਡੱਲਾ ਜੀ, ਕੱਲ shiromani Akali Dal ਦੀ ਕੋਰ ਕਮੇਟੀ ਦੀ ਮੀਟਿੰਗ ਸੀ ਅਤੇ ਉਸ ਦੇ ਵਿੱਚ ਵੀ ਜੋ ਹੈ ਲੈਂਡ ਪੁਲਿੰਗ ਯੋਜਨਾ ਦੇ ਉੱਪਰ ਮਤਾ ਪਾਸ ਕੀਤਾ ਗਿਆ ਤੇ sukhbir badal ਦੀ ਅਗਵਾਈ ਵਿੱਚ ਇੱਕ ਨਵੇਂ ਅਭਿਆਨ ਦੀ ਸ਼ੁਰੂਆਤ ਵੀ ਕੀਤੀ ਗਈ। ਸੋ ਇਸ ਅਭਿਆਨ ਨੂੰ ਲੈ ਕੇ ਜ਼ਰੂਰ ਜਾਣਕਾਰੀ ਸਾਂਝੀ ਕਰਿਓ, ਕਿਸ ਤਰ੍ਹਾਂ ਦਾ ਅਭਿਆਨ ਰਹੇਗਾ ਔਰ ਕਿਸ ਤਰ੍ਹਾਂ ਦੀ ਕਾਰਵਾਈ ਜੋ ਹੈ ਇਹਨਾਂ ਵੱਲੋਂ ਲੈਂਡ ਪੁਲਿੰਗ ਯੋਜਨਾ ਲੈ ਕੇ ਆਉਣ ਵਾਲੇ ਸਮੇਂ ਵਿੱਚ ਕੀਤੀ ਜਾਵੇਗੀ।
ਦੇਖੋ, ਕੱਲ shiromani Akali Dal ਦੀ ਕੋਰ ਕਮੇਟੀ ਦੀ ਬੈਠਕ ਸੀ ਚੰਡੀਗੜ੍ਹ ਦੇ ਵਿੱਚ। ਸੁਖਬੀਰ singh badal ਵੀ ਉੱਥੇ ਉਚੇਚੇ ਤੌਰ ਤੇ ਹਾਜ਼ਰ ਰਹੇ। ਕਈ ਮਤੇ ਕੋਰ ਕਮੇਟੀ ਦੀ ਇਸ ਬੈਠਕ ਦੇ ਵਿੱਚ ਪਾਸ ਕੀਤੇ ਗਏ। ਇੱਕ ਤਾਂ ਇਹ ਗੱਲ ਕੀਤੀ ਗਈ ਹੈ ਕਿ ਜਿਹੜੀ ਸ਼੍ਰੀਨਗਰ ਦੇ ਵਿੱਚ ਮਰਿਆਦਾ ਦੀ ਉਲੰਘਣਾ ਹੋਈ ਹੈ, shiromani Akali Dal ਨੇ ਮਤਾ ਪਾਸ ਕੀਤਾ ਹੈ ਕਿ punjab ਦੀ ਸਰਕਾਰ ਤੇ ਮੁੱਖ ਮੰਤਰੀ ਉਹਦੇ ਲਈ ਮੁਆਫੀ ਮੰਗਣ। ਹਾਲਾਂਕਿ ਇਸ ਮਾਮਲੇ ਦੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੇ ਸਿੱਖਿਆ ਮੰਤਰੀ ਨੇ ਹਰਜੋਤ ਬੈਂਸ ਔਰ ਸਿੱਖਿਆ ਮਹਿਕਮੇ ਦੇ ਡਾਇਰੈਕਟਰ ਨੇ, ਉਹਨਾਂ ਨੂੰ ਪਹਿਲਾਂ ਹੀ ਇੱਕ ਅਗਸਤ ਦੇ ਲਈ ਤਲਬ ਕੀਤਾ ਹੋਇਆ। ਹੁਣ ਕੱਲ ਮਤਾ ਪਾਇਆ ਗਿਆ ਕਿ ਸਰਕਾਰ ਮਾਫੀ ਮੰਗੇ। ਇਸ ਤੋਂ ਇਲਾਵਾ ਜਿਹੜਾ ਲੈਂਡ ਪੁਲਿੰਗ ਸਕੀਮ ਹੈ, ਲੈਂਡ ਪੁਲਿੰਗ ਸਕੀਮ ਨੂੰ ਰੱਦ ਕਰਨ ਦੀ ਮੰਗ ਕੀਤੀ ਗਈ ਔਰ ਚਾਰ ਅਗਸਤ ਨੂੰ ਬਠਿੰਡਾ ਦੇ ਵਿੱਚ ਧਰਨਾ ਦੇਣ ਦਾ ਐਲਾਨ ਕੀਤਾ ਗਿਆ ਔਰ ਗਿਆਰਾਂ ਅਗਸਤ ਨੂੰ ਪਟਿਆਲਾ 'ਚ ਧਰਨਾ ਦੇਣ ਦਾ ਐਲਾਨ ਕੀਤਾ ਗਿਆ। ਇਸ ਤੋਂ ਬਾਅਦ ਜ਼ਿਲ੍ਹਾ ਹੈੱਡਕੁਆਟਰ ਤੇ ਵੀ ਧਰਨੇ ਦੇਣ ਦੇ ਐਲਾਨ ਕੀਤੇ ਗਏ ਨੇ। ਭਾਵ ਕਿ ਲੈਂਡ ਪੁਲਿੰਗ ਦੀ ਜਿਹੜੀ ਯੋਜਨਾ ਹੈ ਉਹਦੇ ਵਿਰੋਧ ਨੂੰ shiromani Akali Dal ਆਪਣੀ ਸਿਆਸੀ ਜ਼ਮੀਨ ਤਕੜੀ ਕਰਨ ਦੇ ਰੂਪ ਦੇ ਵਿੱਚ ਵੀ ਵੇਖ ਰਿਹਾ। ਹਾਲਾਂਕਿ ਕਿਸਾਨਾਂ ਦੇ ਅੰਦੋਲਨ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਵੱਖਰੇ ਤੌਰ ਤੇ ਚੱਲ ਰਹੇ ਨੇ। ਹੁਣ ਇਹਦੇ ਨਾਲ ਨਾਲ ਕੱਲ ਸੁਖਬੀਰ ਸਿੰਘ ਬਾਦਲ ਨੇ ਇੱਕ ਅਭਿਆਨ ਦੀ ਸ਼ੁਰੂਆਤ ਕਰਾਈ ਮਾਣ akali ਹੋਣ ਤੇ। ਸੋ ਇਹਦੇ ਸਟicker ਬਣਾਏ ਗਏ ਨੇ ਵੱਖ-ਵੱਖ ਕਾਰਾਂ ਤੇ, ਵੱਖ-ਵੱਖ ਵਾਹਨਾਂ ਤੇ। Akali Dal ਦੇ ਲੀਡਰਾਂ ਨੂੰ ਕਿਹਾ ਗਿਆ ਕਿ ਇਹ ਸਟicker ਵੀ ਲਾਏ ਜਾਣ ਔਰ ਪੂਰੇ ਪੰਜਾਬ ਦੇ ਵਿੱਚ ਇਹ ਗੱਲ ਤੋਰੀ ਜਾਵੇ ਕਿ ਸਾਨੂੰ akali ਹੋਣ ਤੇ ਮਾਣ ਹੈ, ਮਾਣ akali ਹੋਣ ਤੇ। ਇਹ ਸਟicker ਜਾਰੀ ਕੀਤੇ ਗਏ ਨੇ। ਹਾਲਾਂਕਿ ਕੁਝ ਤਸਵੀਰਾਂ ਵੀ ਸੁਖਬੀਰ ਸਿੰਘ ਬਾਦਲ ਦੀਆਂ ਇਹਨਾਂ ਸਟਿੱਕਰਾਂ ਦੇ ਨਾਲ ਵੱਖਰੇ ਤੌਰ ਦੇ ਉੱਤੇ shiromani Akali Dal ਦੇ ਸੋਸ਼ਲ ਮੀਡੀਆ ਵਰਕਿਆਂ ਤੇ ਜਾਰੀ ਕੀਤੀਆਂ ਗਈਆਂ ਨੇ, ਜਿਹ 'ਚ ਸੁਖਬੀਰ ਬਾਦਲ ਵੀ ਇਹ ਸਟicker ਲਾ ਰਹੇ ਨੇ। ਔਰ ਕਈ ਥਾਈਂ ਜਿਹੜੇ ਮੈਂ ਸਟicker ਦੇਖੇ, ਸਾਨੂੰ ਮਾਣ akali ਹੋਣ ਤੇ, ਮਾਣ akali ਹੋਣ ਤੇ, ਇੱਕ ਪਾਸੇ ਪ੍ਰਕਾਸ਼ ਸਿੰਘ ਬਾਦਲ ਦੀ ਫੋਟੋ ਹੈ, ਇੱਕ ਪਾਸੇ ਸੁਖਬੀਰ ਸਿੰਘ ਬਾਦਲ ਦੀ ਫੋਟੋ ਹੈ। ਮਤਲਬ ਇਹਨਾਂ ਸਟਿੱਕਰਾਂ ਤੇ, ਹੁਣ ਮੈਨੂੰ ਇਹ ਨਹੀਂ ਪਤਾ ਕਿ ਸਾਰੇ ਸਟਿੱਕਰਾਂ ਤੇ ਫੋਟੋ ਹੈ ਜਾਂ ਨਹੀਂ, ਪਰ ਸੋਸ਼ਲ ਮੀਡੀਆ ਦੇ ਉੱਤੇ ਹੀ ਸੁਖਬੀਰ ਬਾਦਲ ਦੇ ਹੀ ਸੋਸ਼ਲ ਮੀਡੀਆ ਤੇ ਇੱਕ ਦੋ ਤਸਵੀਰਾਂ ਨੇ ਜਿੱਥੇ ਉਹ ਆਪ ਖੜੇ ਨੇ ਸੁਖਬੀਰ ਬਾਦਲ। ਸਟਿੱਕਰਾਂ ਤੇ ਫੋਟੋ ਪ੍ਰਕਾਸ਼ ਸਿੰਘ ਬਾਦਲ ਔਰ ਸੁਖਬੀਰ ਸਿੰਘ ਬਾਦਲ ਦੀ ਲੱਗੀ ਹੈ ਮਾਣ akali ਹੋਣ ਤੇ, ਤੇ ਫੋਟੋ ਇਹਨਾਂ ਦੋਨਾਂ ਲੀਡਰਾਂ ਦੀ ਹੈ। ਸੋ ਬਿਹਤਰ ਹੁੰਦਾ, ਚੰਗਾ ਹੁੰਦਾ ਅਗਰ shiromani Akali Dal ਦੇ ਜਿਹੜੇ ਹੋਰ ਚਿੰਨ੍ਹ ਨੇ ਉਹਨਾਂ ਨੂੰ ਵੀ ਨਾਲ ਨਾਲ ਸ਼ਾਮਿਲ ਕਰ ਲਿਆ ਜਾਂਦਾ ਤੇ ਲੀਡਰਾਂ ਦੀ ਫੋਟੋ ਤੋਂ ਪਰਹੇਜ਼ ਕੀਤਾ ਜਾਂਦਾ। ਚਲੋ ਇਹ shiromani Akali Dal ਦੇ ਘਰ ਦਾ ਮਾਮਲਾ ਹੈ। ਮੈਨੂੰ ਜੋ ਲੱਗਿਆ ਮੈਂ ਜ਼ਰੂਰ ਆਪਣੀ ਗੱਲ ਸਾਂਝੀ ਕੀਤੀ ਹੈ, ਪਰ ਅਗਰ shiromani Akali Dal ਨੂੰ ਕੋਈ ਇਤਰਾਜ਼ ਨਹੀਂ ਪ੍ਰਕਾਸ਼ ਸਿੰਘ ਬਾਦਲ ਔਰ ਸੁਖਬੀਰ ਸਿੰਘ ਬਾਦਲ ਦੀਆਂ ਫੋਟੋਆਂ ਲਾਉਣ ਤੇ, ਸੁਖਬੀਰ ਬਾਦਲ ਤਾਂ ਉਹਨਾਂ ਦੇ ਪ੍ਰਧਾਨ ਹੈ। ਮੈਂ ਤਾਂ ਬਸ ਗੱਲ ਕੀਤੀ ਹੈ ਕਿ ਕਈ ਵਾਰੀ ਇਹਦਾ ਪ੍ਰਭਾਵ ਹੋਰ ਵੱਧ ਸਕਦਾ ਸੀ ਅਗਰ ਮਾਣ akali ਹੋਣ ਤੇ ਜਿਹੜੀਆਂ ਜਿਹੜਾ ਇਹ ਅਭਿਆਨ ਬਣਾਇਆ ਗਿਆ ਇਹਦੇ 'ਚ ਤਸਵੀਰਾਂ ਚਿੰਨ੍ਹਾਂ ਦੀ ਵਰਤੋਂ ਕਰ ਲਈ ਜਾਂਦੀ। ਖੈਰ, ਅਖੀਰ 'ਚ ਇੱਕ ਵਾਰੀ ਗੱਲ ਵੀ ਸੁਣ ਲੈਂਦੇ ਹਾਂ, ਦਲਜੀਤ ਸਿੰਘ ਚੀਮਾ ਦੀ ਗੱਲ ਸੁਣ ਲੈਂਦੇ ਹਾਂ, ਉਹ ਕੀ ਕਹਿ ਰਹੇ ਨੇ।
ਸਾਰੀਆਂ ਮੀਟਿੰਗਾਂ ਦੇ ਵਿੱਚ ਜਿਹੜੀ ਸਾਡੀ ਆਰਗੇਨਾਈਜੇਸ਼ਨ ਆ, ਉਹ ਬੜੀਆਂ ਕਲੀਅਰ ਹਦਾਇਤਾਂ ਜਿਹੜੀਆਂ ਮੀਟਿੰਗਾਂ ਦੇ ਵਿੱਚ ਡਰਾਫਟ ਕੀਤੀਆਂ ਗਈਆਂ ਕਿ ਇੱਕ ਸਤੰਬਰ ਤੱਕ ਹਰ ਜ਼ਿਲ੍ਹੇ ਦੀ ਆਰਗੇਨਾਈਜੇਸ਼ਨ, ਹੇਠਾਂ ਸਰਕਲਾਂ ਦੇ ਪ੍ਰਧਾਨ ਔਰ ਉਸ ਤੋਂ ਥੱਲੇ ਜਿਹੜੇ ਹੈਗੇ ਆ ਬੂਥ ਲੈਵਲ ਦੇ ਉੱਤੇ ਜਿਹੜੀਆਂ ਬੂਥ ਲੈਵਲ ਦੀਆਂ ਕਮੇਟੀਆਂ, ਇਹ ਸਾਰੀਆਂ ਜਿਹੜੀਆਂ ਪ੍ਰੋਪਰ ਤਰੀਕੇ ਨਾਲ ਜਿਹੜੀਆਂ ਡਿਊਟੀਆਂ ਜ਼ਿਲ੍ਹਾ ਜਥੇਦਾਰ ਸਾਹਿਬਾਨ ਦੀਆਂ ਵੀ, ਬਾਕੀ ਲੀਡਰਸ਼ਿਪ ਦੀਆਂ ਵੀ ਨਾਲ ਲਗਾ ਦਿੱਤੀਆਂ ਗਈਆਂ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਮੁਕੰਮਲ ਉਸੇ ਤਰ੍ਹਾਂ ਕੀਤੀਆਂ ਜਾਣਗੀਆਂ।
ਚੀਮਾ ਜੀ, ਆਮ ਆਦਮੀ ਪਾਰਟੀ ਸੀਐਮ ਕਹਿੰਦੇ ਰਹਿੰਦੇ ਨੇ ਕਿ ਹਰ ਚੀਜ਼ ਪੰਜਾਬੀ 'ਚ ਹੋਣੀ ਚਾਹੀਦੀ, ਪੰਜਾਬੀ 'ਚ ਹੋਣੀ ਚਾਹੀਦੀ ਹੈ। ਆਪਾਂ ਪ੍ਰਾਊਡ ਟੂ ਬੀ akali English 'ਚ ਲਿਖਿਆ ਹੋਇਆ ਕਿ ਪੰਜਾਬੀ 'ਚ ਹੀ ਲਿਖਵਾਉਣਾ?
ਪੰਜਾਬੀ ਚ ਵੀ ਲਿਖਾਂ, ਉਹਦੇ ਮਾਣ akali ਹੋਣ ਦਾ ਉਹ ਵੀ ਹੈ।
ਮਾਣ akali ਹੋਣ ਹੈਗੇ ਆ।
ਡੱਲਾ ਜੀ, ਅਖੀਰ ਦੇ ਵਿੱਚ ਇਸ ਗੱਲ ਤੇ ਵਿਸ਼ਲੇਸ਼ਣ ਜੋ ਹੈ ਜ਼ਰੂਰ ਸਾਂਝਾ ਕਰਿਓ। ਕੱਲ ਜੋ ਪਾਰਲੀਮੈਂਟ ਦੇ ਵਿੱਚ ਹੋਇਆ, ਇੱਕ ਵਾਰ ਫਿਰ ਬਹਿਸ ਹੋਈ ਆਪਰੇਸ਼ਨ ਸਿੰਦੂਰ ਦੇ ਉੱਪਰ। ਸੋ ਅਸੀਂ ਗੱਲ ਕਰੀਏ ਤਾਂ ਸਾਡੇ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ, ਉਹ ਲਗਾਤਾਰ ਕਾਂਗਰਸੀਆਂ ਦੀਆਂ ਪੋਲਾਂ ਖੋਲਦੇ ਨਜ਼ਰ ਆਏ ਅਤੇ ਨਾਲ ਦੀ ਨਾਲ ਜਿਹੜੇ ਕਾਂਗਰਸੀ ਵੀ ਨੇ, ਉਹ ਵੀ ਇਲਜ਼ਾਮ ਲਗਾਉਂਦੇ ਰਹੇ ਭਾਰਤੀ ਜਨਤਾ ਪਾਰਟੀ ਦੇ ਉੱਪਰ। ਉਹਨਾਂ ਨੇ ਕਿਹਾ ਕਿ ਬੀਜੇਪੀ ਨੇ ਜੋ ਹੈ ਦੇਸ਼ ਨੂੰ ਗੁੰਮਰਾਹ ਕੀਤਾ ਹੈ। ਉਹਨਾਂ ਨੇ ਬਾਰ-ਬਾਰ ਜੋ ਹੈ ਸਵਾਲ ਪੁੱਛਿਆ, ਖਾਸ ਤੌਰ ਤੇ ਅਸੀਂ ਗੱਲ ਕਰੀਏ ਮਲਿਕਾਰਜੁਨ ਖੜਗੇ ਅਤੇ ਰਾਹੁਲ ਗਾਂਧੀ ਜਿਹੜੇ ਨੇ, ਉਹਨਾਂ ਵੱਲੋਂ ਵੀ ਪ੍ਰਧਾਨ ਮੰਤਰੀ ਨੂੰ ਜੋ ਹੈ ਪਾਰਲੀਮੈਂਟ ਵਿੱਚ ਕਿਹਾ ਗਿਆ ਕਿ ਉਹ ਇਸ ਗੱਲ ਦੀ ਪੁਸ਼ਟੀ ਕਰਨ, ਦੱਸਣ ਕਿ ਡੋਨਾਲਡ ਟਰੰਪ ਨੇ ਜੋ ਹੈ ਫੋਨ ਕੀਤਾ ਸੀ ਯੁੱਧ ਨੂੰ ਰੁਕਵਾਉਣ ਲਈ ਕਿ ਨਹੀਂ। ਸੋ ਇਸ ਤਰ੍ਹਾਂ ਦੀਆਂ ਜੋ ਹੈ ਇਲਜ਼ਾਮ ਔਰ ਸਵਾਲ ਜੋ ਹੈ ਪਾਰਲੀਮੈਂਟ ਦੇ ਵਿੱਚ ਚੱਲਦੇ ਰਹੇ। ਸੋ ਜ਼ਰੂਰ ਇਸ ਉੱਪਰ ਵੀ ਇੱਕ ਛੋਟਾ ਜਿਹਾ ਵਿਸ਼ਲੇਸ਼ਣ ਜ਼ਰੂਰ ਸਾਂਝਾ ਕਰਿਓ।
ਦੇਖੋ, ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਲਗਾਤਾਰ ਦੋ ਦਿਨਾਂ ਤੋਂ ਇਸ ਗੱਲ ਦੇ ਉੱਤੇ ਚਰਚਾ ਚੱਲ ਰਹੀ ਹੈ, ਆਪਰੇਸ਼ਨ ਸਿੰਦੂਰ ਤੇ ਚਰਚਾ ਚੱਲ ਰਹੀ ਹੈ ਔਰ ਕੱਲ ਵੀ ਬੜੀ ਜ਼ਬਰਦਸਤ ਬਹਿਸ ਪਾਰਲੀਮੈਂਟ ਦੇ ਵਿੱਚ ਹੋਈ। ਰਾਹੁਲ ਗਾਂਧੀ ਔਰ ਮੱਲਿਕਾਰਜੁਨ ਖੜਗੇ, ਇਹਨਾਂ ਨੇ ਤੇਜ਼ ਤਰਾਰ ਹਮਲੇ ਕੀਤੇ ਕੇਂਦਰ ਸਰਕਾਰ ਤੇ। ਪਾਰਲੀਮੈਂਟ ਦੇ ਵਿੱਚ ਸਵਾਲ ਬਾਰ-ਬਾਰ ਪੁੱਛਿਆ ਗਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੱਸਣ ਕਿ ਡੋਨਲਡ ਟਰੰਪ ਪੱਚੀ ਵਾਰ ਕਹਿ ਚੁੱਕੇ ਨੇ ਕਿ ਉਹਨਾਂ ਨੇ ਭੂਮਿਕਾ ਅਦਾ ਕੀਤੀ, ਮਧਿਅਸਥਤਾ ਕੀਤੀ। ਇਹ ਸਵਾਲ ਪ੍ਰਧਾਨ ਮੰਤਰੀ ਤੋਂ ਪੁੱਛਿਆ ਗਿਆ, ਬੀਜੇਪੀ ਤੋਂ ਪੁੱਛਿਆ ਗਿਆ ਕਿ ਪ੍ਰਧਾਨ ਮੰਤਰੀ floor of the house, parliament ਦੇ ਪਟਲ ਤੇ ਇਹ ਗੱਲ ਦੱਸਣ ਕਿ ਕੀ ਡੋਨਲਡ ਟਰੰਪ ਨੇ ਉਹਨਾਂ ਨੂੰ ਫੋਨ ਕੀਤਾ ਜਾਂ ਨਹੀਂ ਕੀਤਾ। ਰਾਹੁਲ ਗਾਂਧੀ ਔਰ ਮੱਲਿਕਾਰਜੁਨ ਖੜਗੇ ਇਸ ਤਰ੍ਹਾਂ ਦੇ ਸਵਾਲਾਂ ਤੇ ਅੜੇ ਰਹੇ। ਹਾਲਾਂਕਿ ਬਹੁਤ ਸਾਰੇ ਵਿਸ਼ੇ ਸੀ, ਬਹੁਤ ਸਾਰਾ ਰੌਲਾ ਰੱਪਾ ਪਿਆ, ਪੁਰਾਣੀਆਂ ਗੱਲਾਂ ਵੀ ਕੱਢ ਕੱਢ ਲਿਆਂਦੀਆਂ ਗਈਆਂ ਲੀਡਰਾਂ ਵੱਲੋਂ, ਪਰ ਪ੍ਰਧਾਨ ਮੰਤਰੀ ਨੇ ਜਦੋਂ, ਪ੍ਰਧਾਨ ਮੰਤਰੀ ਜਿਹੜੇ ਕਿ ਲੀਡਰ ਆਫ ਹਾਊਸ ਵੀ ਹੁੰਦੇ ਨੇ, ਉਹਨਾਂ ਨੇ ਜਦੋਂ ਆਪਣਾ ਭਾਸ਼ਣ ਕੀਤਾ, ਪ੍ਰਧਾਨ ਮੰਤਰੀ ਨੇ ਵੀ, ਜਿਹਨੂੰ ਪੰਜਾਬੀ ਚ ਕਹਿੰਦੇ ਨੇ, ਤਹਿ ਲਾਤੀ। ਪ੍ਰਧਾਨ ਮੰਤਰੀ ਨੇ ਕੱਲ ਪਹਿਲੀ ਵਾਰੀ ਪਾਰਲੀਮੈਂਟ ਦੇ ਵਿੱਚ ਇਹ ਕਿਹਾ ਕਿ ਦੁਨੀਆ ਦੇ ਕਿਸੇ ਵੀ ਲੀਡਰ ਨੇ ਉਹਨਾਂ ਨੂੰ ਆਪਰੇਸ਼ਨ ਸਿੰਦੂਰ ਰੋਕਣ ਲਈ ਨਹੀਂ ਕਿਹਾ। ਮਤਲਬ ਕਿ ਡੋਨਲਡ ਟਰੰਪ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਕੋਈ ਟੈਲੀਫੋਨ ਨਹੀਂ ਕੀਤਾ। ਇਹ ਗੱਲ ਪ੍ਰਧਾਨ ਮੰਤਰੀ ਨੇ ਪਾਰਲੀਮੈਂਟ ਦੇ ਵਿੱਚ ਪਟਲ ਤੇ ਕਹੀ। ਸੋ ਮੈਨੂੰ ਲੱਗਦਾ ਹੈ ਕਿ ਇਹ ਗੱਲ ਹੁਣ ਮੰਨ ਲੈਣੀ ਚਾਹੀਦੀ ਹੈ ਕਿ ਡੋਨਲਡ ਟਰੰਪ ਕੀ ਸਿਰਫ ਪਾਕਿਸਤਾਨ ਦੇ ਨਾਲ ਗੱਲਬਾਤ ਕਰਕੇ ਹੀ, ਪਾਕਿਸਤਾਨ ਨੂੰ ਸਮਝਾ ਬੁਝਾ ਕੇ ਹੀ ਕਿ ਪਾਕਿਸਤਾਨ ਦੇ ਡੀਜੀਓ ਲੈਵਲ ਦੇ ਅਧਿਕਾਰੀ ਭਾਰਤ ਦੇ Director General of Military Operations ਦੇ ਨਾਲ ਗੱਲ ਕਰਨ, ਤੇ ਜਦੋਂ ਉਹ ਸੀਜ਼ ਫਾਇਰ ਹੋ ਗਈ ਉਸ ਤੋਂ ਬਾਅਦ ਡੋਨਲਡ ਟਰੰਪ ਨੇ ਟਵੀਟ ਕੀਤਾ, ਜਦੋਂ ਸਿਧਾਂਤਕ ਸਹਿਮਤੀ ਬਣ ਗਈ, ਜਦੋਂ ਪਾਕਿਸਤਾਨ ਦੇ ਮਿਲਟਰੀ ਜਨਰਲ ਦੇ ਜਿਹੜੇ ਡਾਇਰੈਕਟੋਰੇਟ ਵੱਲੋਂ ਟੈਲੀਫੋਨ ਆਇਆ। ਹੁਣ ਕੱਲ ਪ੍ਰਧਾਨ ਮੰਤਰੀ ਨੇ ਇਹ ਗੱਲ ਸਾਫ਼ ਕਰਤੀ ਕਿ ਪਾਕਿਸਤਾਨ ਦੇ ਡੀਜੀਐਮਓ ਵੱਲੋਂ ਭਾਰਤ ਸਰਕਾਰ ਦੇ ਡੀਜੀਐਮਓ ਨੂੰ ਫੋਨ ਆਇਆ ਸੀ, ਮਿਲਟਰੀ ਦੇ Director General of Military Operation ਨੂੰ ਫੋਨ ਆਇਆ ਸੀ ਤੇ ਪ੍ਰਧਾਨ ਮੰਤਰੀ ਨੇ ਸ਼ਬਦ ਬੋਲੇ ਕਿ ਉਹਨਾਂ ਨੇ ਫੋਨ ਕਰਕੇ ਗੁਹਾਰ ਲਾਈ ਪਾਕਿਸਤਾਨ ਵਾਲੇ ਪਾਸਿਓਂ ਕਿ ਬਸ ਕਰੋ, ਬਹੁਤ ਮਾਰਿਆ, ਹੁਣ ਹੋਰ ਮਾਰ ਝੱਲਣ ਦੀ ਤਾਕਤ ਨਹੀਂ। ਮੈਂ ਪੰਜਾਬੀ ਚ ਕਹਿ ਰਿਹਾ, ਉਹਨਾਂ ਨੇ ਹਿੰਦੀ ਚ ਬੋਲਿਆ, ਬਹੁਤ ਮਾਰਾ, ਅਬ ਔਰ ਮਾਰ ਝੇਲਨੇ ਕੀ ਤਾਕਤ ਨਹੀਂ। ਇਹ ਪਾਕਿਸਤਾਨ ਵਾਲੇ ਪਾਸਿਓਂ ਕਿਹਾ ਗਿਆ, ਉਹਨਾਂ ਦੇ ਡੀਜੀਐਮਓ ਵੱਲੋਂ ਸੰਦੇਸ਼ ਭੇਜਿਆ ਗਿਆ। ਇਹ ਪਾਰਲੀਮੈਂਟ 'ਚ ਪ੍ਰਧਾਨ ਮੰਤਰੀ ਨੇ ਗੱਲ ਕੀਤੀ ਹੈ ਔਰ ਉਹ ਕਹਿੰਦੇ ਕਿ ਬੜੀ ਬਦਕਿਸਮਤੀ ਹੈ ਕਿ ਦੁਨੀਆ ਦਾ ਸਮਰਥਨ ਤਾਂ ਮਿਲਿਆ ਆਪਰੇਸ਼ਨ ਸਿੰਦੂਰ 'ਚ ਸਾਡੀ ਜਿੱਤ ਨੂੰ, ਫੌਜ ਨੂੰ, ਪਰ ਕਾਂਗਰਸ ਦਾ ਉਸ ਤਰ੍ਹਾਂ ਦਾ ਸਮਰਥਨ ਨਹੀਂ ਮਿਲਿਆ। ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪਾਰਲੀਮੈਂਟ ਦੇ ਵਿੱਚ ਕੱਲ ਜਵਾਹਰ ਲਾਲ ਨਹਿਰੂ ਵੇਲੇ ਦੀਆਂ ਕਈ ਗੱਲਾਂ ਨੂੰ, ਕਈ ਘਟਨਾਵਾਂ ਨੂੰ, ਕਈ ਫੈਸਲਿਆਂ ਨੂੰ ਸਵਾਲਾਂ 'ਚ ਖੜਾ ਕਰ ਦਿੱਤਾ। ਇੱਥੋਂ ਤੱਕ ਕਹਿ ਦਿੱਤਾ ਪ੍ਰਧਾਨ ਮੰਤਰੀ ਨੇ ਕਿ ਜਵਾਹਰ ਲਾਲ ਨਹਿਰੂ ਹੁਣਾਂ ਦੀ ਸਰਕਾਰ ਵੇਲੇ ਸਿੰਧੂ ਜਲ ਸਮਝੌਤਾ ਕੀਤਾ ਗਿਆ ਔਰ ਭਾਰਤ ਦੇ ਵਿੱਚੋਂ ਲੰਘਣ ਵਾਲੇ ਪਾਣੀ ਨੂੰ ਪਾਕਿਸਤਾਨ ਨੂੰ ਦੇਣ ਲਈ ਸਹਿਮਤੀ ਬਣੀ ਔਰ ਇਹਦੇ ਵਿੱਚ ਜਿਹੜੀ ਭੂਮਿਕਾ ਅਦਾ ਕੀਤੀ, ਮਧਿਅਸਥਤਾ ਕੀਤੀ, ਉਹ ਵਰਲਡ ਬੈਂਕ ਨੇ ਕੀਤੀ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਭਾਰਤ ਨੂੰ ਇਹ ਸੰਧੀ ਨਹੀਂ ਕੀਤੀ ਜਾਣੀ ਚਾਹੀਦੀ ਸੀ, ਇਹਦਾ ਬਹੁਤ ਵੱਡਾ ਨੁਕਸਾਨ ਸਾਡੇ ਮੁਲਕ ਨੂੰ ਹੋਇਆ। ਸਿੰਧੂ ਜਲ ਸਮਝੌਤੇ ਤਹਿਤ ਅੱਸੀ ਫੀਸਦ ਪਾਣੀ ਦਾ ਹਿੱਸਾ ਉਧਰ ਚਲਿਆ ਗਿਆ। ਸੋ ਪ੍ਰਧਾਨ ਮੰਤਰੀ ਨੇ ਕਈ ਗੱਲਾਂ ਕੀਤੀਆਂ ਕਿ ਜਦੋਂ ਭਾਰਤੀ ਫੌਜ ਜਿੱਤੀ ਸੀ, ਲਾਹੌਰ ਤੱਕ ਦਾਖਲ ਹੋ ਗਈ ਸੀ ਔਰ ਉਸ ਵੇਲੇ ਭਾਰਤ ਦੀ ਸਰਕਾਰ ਨੇ ਜਦੋਂ ਬੰਗਲਾਦੇਸ਼ ਵੀ ਬਣਿਆ, ਉਸ ਵੇਲੇ ਪਾਕਿਸਤਾਨ ਦੇ ਨੱਬੇ ਹਜ਼ਾਰ ਤੋਂ ਵੱਧ ਫੌਜੀਆਂ ਦੀ ਰਿਹਾਈ ਵੀ ਕੀਤੀ, ਪਰ ਭਾਰਤ ਨੇ ਉਸ ਵੇਲੇ ਕਿਉਂ ਅਜਿਹੇ ਫੈਸਲੇ ਨਹੀਂ ਕੀਤੇ ਕਿ ਅਸੀਂ ਆਪਣੀਆਂ ਮੰਗਾਂ ਮਨਵਾਉਂਦੇ? ਉਸ ਵੇਲੇ ਸ਼੍ਰੀ ਕਰਤਾਰਪੁਰ ਸਾਹਿਬ ਹਮੇਸ਼ਾ ਹਮੇਸ਼ਾ ਦੇ ਲਈ ਭਾਰਤ ਵਾਲੇ ਪਾਸੇ ਰਸਤਾ ਖੋਲ੍ਹਿਆ ਜਾ ਸਕਦਾ ਸੀ ਔਰ ਭਾਰਤ ਦੀ ਧਰਤੀ ਦਾ ਹਿੱਸਾ ਬਣਾਇਆ ਜਾ ਸਕਦਾ ਸੀ ਉਸ ਸਾਰੀ ਥਾਂ ਨੂੰ। ਸੋ ਉਹਨਾਂ ਨੇ ਇਹ ਵੀ ਗੱਲ ਕਹੀ। ਸੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਕਰਕੇ ਕਾਂਗਰਸ ਨੂੰ ਨਿਸ਼ਾਨੇ ਤੇ ਲਿਆ।
किन शर्तों पर ये सीज फायर हुआ और पाकिस्तान बैकफुट पर होने के बावजूद आपने इसे क्यों स्वीकार किया? सर, नंबर दो, क्या यूनाइटेड स्टेट्स ने इसमें इंटरफियर किया? अगर हां, तो किसके कहने पर और किन शर्तों पर आपने किया?
तीसरा, क्या यूएस प्रेसिडेंट ने ये सीज फायर कराया जैसा वो बार बार दावा कर रहे हैं? और अगर हाँ, तो क्या ये भारत की नो थर्ड पार्टी मीडिएशन की पॉलिसी के खिलाफ नहीं है? तो ये भी जवाब होना चाहिए। सर, चौथा, क्या हमें ट्रेड थ्रेट्स या अन्य इकोनॉमिक ब्लैकमेल के कारण ये सीज फायर होना या इसको मानना पड़ेगा?
दुनिया के किसी भी नेता ने भारत के ऑपरेशन रोकने के लिए नहीं कहा।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਖਬਰਾਂ ਉੱਪਰ ਤੁਸੀਂ ਵਿਸਥਾਰ ਦੇ ਨਾਲ ਪੂਰੀ ਜਾਣਕਾਰੀ ਤੇ ਤੁਹਾਡਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।